ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ। ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਨੋਟੀਫਿਕੇਸ਼ਨ ਦੀ ਬੈਲ ਨੂੰ ਔਨ ਕਰ ਦਿਓ, ਤਾਂ ਜੋ ਤੁਹਾਨੂੰ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਪ੍ਰਾਪਤ ਹੋ ਸਕੇ। ਕਿਉਂਕਿ ਹੁਣ ਰਿੱਧੀ ਸਿੱਧੀ ਦੇ ਦਾਤਾ ਭਗਵਾਨ ਸ਼੍ਰੀ ਗਣੇਸ਼ ਜੀ ਅਤੇ ਧਨ ਦੀ ਦੇਵੀ ਮਾਂ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਤੁਹਾਨੂੰ 18 ਜੂਨ ਤੋਂ 24 ਜੂਨ ਤੱਕ, ਯਾਨੀ ਕਿ 7 ਦਿਨਾਂ ਦੇ ਵਿੱਚ ਮਿਲਣ ਵਾਲੀ ਹੈ ਬਹੁਤ ਵੱਡੀ ਖੁਸ਼ਖਬਰੀ, ਜਿਸ ਨਾਲ ਤੁਹਾਨੂੰ 50 kg ਮਠਿਆਈ ਵੰਡਣੀ ਪੈ ਸਕਦੀ ਹੈ। ਇੰਨੀ ਵੱਡੀ ਖੁਸ਼ਖਬਰੀ ਹੈ। ਦੋਸਤੋ, ਖੁਸ਼ਖਬਰੀ ਹੀ ਇਸ ਤਰ੍ਹਾਂ ਦੀ ਲੈ ਕੇ ਆਏ ਹਾਂ ਇਸ ਵੀਡੀਓ ਵਿੱਚ ਤੁਹਾਡੇ ਲਈ। 18 ਜੂਨ ਤੋਂ 24 ਜੂਨ ਤੱਕ ਦੇ ਸਮੇਂ ਦੇ ਵਿੱਚ ਤੁਹਾਡੇ ਕਰਮਾਂ ਦੇ ਵਿੱਚ ਵੱਡੇ ਵੱਡੇ ਫਲ ਤੁਹਾਨੂੰ ਮਿਲਣ ਵਾਲੇ ਹਨ। ਦੋਸਤੋ, ਤੁਹਾਨੂੰ ਦੱਸ ਦਈਏ ਕਿ 18 ਜੂਨ ਤੋਂ 24 ਜੂਨ, ਯਾਨੀ ਕਿ 7 ਦਿਨਾਂ ਦੇ ਵਿੱਚ ਗਜ ਕੇਸਰੀ ਯੋਗ, ਧਨ ਲਕਸ਼ਮੀ ਯੋਗ, ਰਾਜਯੋਗ ਅਤੇ ਧਨ ਯੋਗ ਦਾ ਨਿਰਮਾਣ ਦਾ ਸਮਾਂ ਹੈ। ਭਾਗੇ ਉਦੇ ਦਾ ਸਮਾਂ ਹੈ। ਕਿਹਾ ਜਾ ਸਕਦਾ ਹੈ ਕਿ ਹੁਣ ਤੁਹਾਡੀ ਕਿਸਮਤ ਜਾਗ ਜਾਵੇਗੀ। ਤੁਹਾਨੂੰ ਚਾਰੋਂ ਤਰਫ ਤੋਂ ਧਨ ਲਾਭ ਹੋਣ ਵਾਲਾ ਹੈ। ਵੱਡੀਆਂ ਵੱਡੀਆਂ ਸਫਲਤਾਵਾਂ ਮਿਲਣ ਵਾਲੀਆਂ ਹਨ। ਤੁਹਾਡੇ ਕਾਫੀ ਸਮੇਂ ਤੋਂ ਰੁਕੇ ਹੋਏ ਕੰਮ ਸਫਲਤਾਪੂਰਵਕ ਪੂਰੇ ਹੋਣ ਵਾਲੇ ਹਨ। ਕੈਰੀਅਰ ਸੰਬੰਧੀ ਤੁਹਾਨੂੰ ਖੁਸ਼ਖਬਰੀ ਮਿਲਣ ਵਾਲੀ ਹੈ। ਦੋਸਤੋ, ਪ੍ਰੇਮ ਸੰਬੰਧਾਂ ਦੇ ਵਿੱਚ ਖੁਸ਼ਖਬਰੀ ਮਿਲਣ ਵਾਲੀ ਹੈ। ਨਾਲ ਹੀ ਨਾਲ ਤੁਹਾਡੇ ਸਿਹਤ ਦੇ ਨਾਲ ਜੁੜੀ ਹੋਈ ਕੁਝ ਮਹੱਤਵਪੂਰਨ ਜਾਣਕਾਰੀ ਇਸ ਵੀਡੀਓ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ। ਤੁਹਾਨੂੰ ਦੱਸ ਦਈਏ ਕਿ ਕਿਹੜੇ ਖੇਤਰ ਵਿੱਚ ਤੁਹਾਨੂੰ ਜ਼ਿਆਦਾ ਲਾਭ ਹੋਵੇਗਾ ਅਤੇ ਉਸ ਦੇ ਵਿੱਚ ਕਿਹੜੀਆਂ ਸਾਵਧਾਨੀਆਂ ਵਰਤਣੀਆਂ ਹਨ, ਇਹ ਪੂਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ। ਨਾਲ ਹੀ ਨਾਲ ਕੈਰੀਅਰ ਦੇ ਨਾਲ ਜੁੜੀ ਕਿਹੜੀਆਂ ਖੁਸ਼ਖਬਰੀਆਂ ਮਿਲਣਗੀਆਂ, ਪ੍ਰੇਮ ਸੰਬੰਧਾਂ ਦੇ ਨਾਲ ਜੁੜੀ ਕੋਈ ਵੀ ਖੁਸ਼ਖਬਰੀ ਮਿਲੇਗੀ। ਤਾਂ ਦੋਸਤੋ, ਇਹ ਸਮਾਂ 7 ਦਿਨਾਂ ਦਾ ਤੁਹਾਡੇ ਲਈ ਖੁਸ਼ਖਬਰੀਆਂ ਲੈ ਕੇ ਆਉਣ ਵਾਲਾ ਹੈ। ਸੰਪੂਰਨ ਜਾਣਕਾਰੀ ਦੇਣ ਜਾ ਰਹੇ ਹਾਂ। ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਇਹ ਵੀਡੀਓ ਬਹੁਤ ਹੀ ਮਹੱਤਵਪੂਰਨ ਕੁੰਭ ਰਾਸ਼ੀ ਵਾਲਿਓ ਤੁਹਾਡੇ ਲਈ ਹੋਣ ਜਾ ਰਹੀ ਹੈ। ਤੁਹਾਡੇ ਕਰਮਾਂ ਦੇ ਹਿਸਾਬ ਦੇ ਨਾਲ ਤੁਹਾਨੂੰ ਫਲ ਮਿਲੇਗਾ। ਕਿਸ ਪ੍ਰਕਾਰ ਤੁਹਾਨੂੰ ਇਸ ਸਮੇਂ ਦਾ ਲਾਭ ਉਠਾਉਣਾ ਹੈ, ਉਹ ਸਾਰਾ ਕੁਝ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਣ ਵਾਲੇ ਹਾਂ। ਦੋਸਤੋ, ਭਗਵਾਨ ਸ਼੍ਰੀ ਗਣੇਸ਼ ਅਤੇ ਮਾਂ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਕੁੰਭ ਰਾਸ਼ੀ ਵਾਲਿਓ ਤੁਹਾਡੀ ਕਿਸਮਤ ਦਾ ਤਾਲਾ ਖੁੱਲਣ ਵਾਲਾ ਹੈ। ਭਗਵਾਨ ਸ਼੍ਰੀ ਗਣੇਸ਼ ਅਤੇ ਮਾਂ ਲਕਸ਼ਮੀ ਜੀ ਦੇ ਸੱਚੇ ਭਗਤ ਵੀਡੀਓ ਨੂੰ ਲਾਈਕ ਕਰੋ ਅਤੇ ਕਮੈਂਟ ਬਾਕਸ ਦੇ ਵਿੱਚ ਜੈ ਸ਼੍ਰੀ ਗਣੇਸ਼ ਅਤੇ ਜੈ ਮਾਤਾ ਲਕਸ਼ਮੀ ਜੀ ਦੀ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਭਗਵਾਨ ਸ਼੍ਰੀ ਗਣੇਸ਼ ਅਤੇ ਮਾਤਾ ਲਕਸ਼ਮੀ ਤੁਹਾਡੀਆਂ ਸਾਰੀਆਂ ਹੀ ਮਨੋਕਾਮਨਾਵਾਂ ਪੂਰੀਆਂ ਕਰ ਦੇਣ। ਤੇ ਆਓ ਦੋਸਤੋ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਗ੍ਰਹਿ ਸਥਿਤੀ ਪੂਰਨ ਰੂਪ ਤੋਂ ਤੁਹਾਡੇ ਪੱਖ ਵਿੱਚ ਬਣੀ ਹੋਈ ਹੈ। ਹੁਣ ਇਸ ਸਮੇਂ ਦਾ ਤੁਹਾਨੂੰ ਪੂਰਾ ਉਪਯੋਗ ਕਰਨਾ ਹੋਵੇਗਾ। ਸਮੇਂ ਦਾ ਲਾਭ ਉਠਾਓ। ਤੁਹਾਨੂੰ ਲਾਭ ਦੇ ਨਵੇਂ-ਨਵੇਂ ਅਵਸਰ ਪ੍ਰਾਪਤ ਹੋਣ ਵਾਲੇ ਹਨ। ਲਾਭ ਦੇ ਨਵੇਂ ਮਾਰਗ ਵੀ ਤੁਹਾਡੇ ਲਈ ਆਉਣ ਵਾਲੇ ਹਨ। ਨਾਲ ਹੀ ਨਾਲ ਕਿਸੇ ਨਜ਼ਦੀਕੀ ਰਿਸ਼ਤੇਦਾਰਾਂ ਦੇ ਧਾਰਮਿਕ ਪ੍ਰੋਗਰਾਮ ਵੀ ਆ ਸਕਦਾ ਹੈ। ਇਸ ਦਾ ਅਵਸਰ ਤੁਹਾਨੂੰ ਪ੍ਰਾਪਤ ਹੋ ਸਕਦਾ ਹੈ। ਸਮਾਂ ਤੁਹਾਡੇ ਪੱਖ ਵਿੱਚ ਹੈ। ਸਕਾਰਾਤਮਕ ਪਰਿਵਰਤਨ ਤੁਸੀਂ ਦੇਖੋਗੇ। ਪਰੇਸ਼ਾਨੀ ਹੈ ਤੇ ਇਸ ਦਾ ਅਨੁਭਵ ਤੁਸੀਂ ਕਰੋਗੇ। ਇਸ ਸਮੇਂ ਤੁਹਾਨੂੰ ਪ੍ਰਾਪਤ ਹੋਣ ਵਾਲੀ ਹੈ ਕਾਮਯਾਬੀ ਅਤੇ ਸਫਲਤਾ। ਵਿਆਹਿਕ ਜੀਵਨ ਦੇ ਵਿੱਚ ਤੁਹਾਡੇ ਬਹੁਤ ਸਾਰੀਆਂ ਪਰਿਸਥਿਤੀਆਂ ਆਉਣਗੀਆਂ ਅਤੇ ਉਹਨਾਂ ਪਰਿਸਥਿਤੀਆਂ ਦੇ ਵਿੱਚੋਂ ਤੁਸੀਂ ਨਿਕਲ ਸਕੋਗੇ। ਇਹ ਸਮਾਂ ਤੁਹਾਡੇ ਲਈ ਹੁਣ ਬਹੁਤ ਹੀ ਸੁਖਾਂਤ ਰਹਿਣ ਵਾਲਾ ਹੈ। ਇਸ ਦਾ ਅਨੁਭਵ ਤੁਸੀਂ ਕਰੋਗੇ, ਖੁਦ ਮਹਿਸੂਸ ਕਰੋਗੇ ਤੁਸੀਂ ਆਪਣੇ ਮਨ ਦੇ ਵਿੱਚ ਸ਼ਾਂਤੀ ਅਤੇ ਤੁਹਾਡਾ ਇਹਨਾਂ 7 ਦਿਨਾਂ ਦਾ ਸਮਾਂ ਤੁਹਾਡੇ ਲਈ ਬਹੁਤ ਹੀ ਖੁਸ਼ੀਆਂ ਭਰਿਆ ਸਮਾਂ ਹੋਣ ਵਾਲਾ ਹੈ। ਨੌਕਰੀ ਨੂੰ ਲੈ ਕੇ ਕੋਈ ਯੋਜਨਾ ਜੇਕਰ ਤੁਸੀਂ ਬਣਾ ਰਹੇ ਹੋ ਤਾਂ ਤੁਹਾਨੂੰ ਕੋਈ ਮਹੱਤਵਪੂਰਨ ਨੌਕਰੀ ਸੰਬੰਧੀ ਸੂਚਨਾ ਜਾਂ ਸ਼ੁਭ ਸਮਾਚਾਰ ਤੁਹਾਨੂੰ ਪ੍ਰਾਪਤ ਹੋਵੇਗਾ। ਮਾਨਸਿਕ ਰੂਪ ਤੋਂ ਤੁਸੀਂ ਬਹੁਤ ਹੀ ਸਕੂਨ ਦਾ ਅਨੁਭਵ ਕਰੋਗੇ। ਸਮਝਦਾਰੀ ਦੇ ਨਾਲ ਕੀਤਾ ਗਿਆ ਕੰਮ ਤੁਹਾਨੂੰ ਧਨ ਦਾ ਨਿਵੇਸ਼ ਭਵਿੱਖ ਵਿੱਚ ਤੁਹਾਡੇ ਲਈ ਫਾਇਦੇਮੰਦ ਹੋਵੇਗਾ। ਧਨ ਦੇ ਨਿਵੇਸ਼ ਕਰਨ ਦੇ ਨਾਲ ਤੁਹਾਨੂੰ ਲਾਭ ਮਿਲੇਗਾ। ਤੁਹਾਨੂੰ ਪਿਛਲੇ ਕੁਝ ਸਮੇਂ ਤੋਂ ਤੁਹਾਡੇ ਦੁਆਰਾ ਕੀਤੀ ਗਈ ਮਿਹਨਤ ਦਾ ਤੁਹਾਨੂੰ ਇਸ ਸਮੇਂ ਦੇ ਵਿੱਚ ਹੁਣ ਲਾਭ ਹੋਵੇਗਾ। ਤੁਸੀਂ ਜਿਹੜੇ ਵੀ ਖੇਤਰ ਦੇ ਵਿੱਚ ਪੂਰੀ ਮਿਹਨਤ ਕਰੋਗੇ, ਪੜ੍ਹਾਈ ਜਾਂ ਫਿਰ ਨੌਕਰੀ ਦੇ ਵਿੱਚ, ਤੁਹਾਨੂੰ ਉਸ ਦੇ ਵਿੱਚ ਸਫਲਤਾ ਮਿਲੇਗੀ। ਹੁਣ ਸਮਾਂ ਤੁਹਾਡੇ ਪੱਖ ਵਿੱਚ ਆਉਣ ਵਾਲਾ ਹੈ। ਵੱਡੇ ਬਜ਼ੁਰਗਾਂ ਦਾ ਆਸ਼ੀਰਵਾਦ ਲੈਣਾ ਤੁਹਾਡੇ ਲਈ ਬੇਹੱਦ ਲਾਭਦਾਇਕ ਹੋਵੇਗਾ। ਤੁਹਾਨੂੰ ਮਹੱਤਵਪੂਰਨ ਦੋਸਤੋ ਬਹੁਤ ਚੰਗਾ ਸਮਾਂ ਹੈ। ਆਸ-ਪਾਸ ਦੇ ਲੋਕਾਂ ਦੇ ਨਾਲ ਕੁਝ ਸਮਾਂ ਬਤੀਤ ਕਰੋ ਤੇ ਇਸ ਨਾਲ ਤੁਸੀਂ ਆਪਣੇ ਆਪ ਨੂੰ ਹਲਕਾ ਮਹਿਸੂਸ ਕਰੋਗੇ। ਨਾਲ ਹੀ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਗੁਆਂਢੀਆਂ ਦੇ ਸੰਬੰਧਾਂ ਦੇ ਵਿੱਚ ਬਣਾ ਕੇ ਰੱਖਣਾ ਤੁਹਾਡੇ ਲਈ ਚੰਗਾ ਹੈ। ਵਿਰੋਧੀ ਤੁਹਾਡੇ ਉੱਤੇ ਹਾਵੀ ਹੋਣਗੇ, ਪਰੰਤੂ ਲੇਕਿਨ ਤੁਹਾਡਾ ਕੁਝ ਵੀ ਵਿਗਾੜ ਨਹੀਂ ਸਕਣਗੇ, ਕਿਉਂਕਿ ਮਾਤਾ ਲਕਸ਼ਮੀ ਜੀ ਦੀ ਕਿਰਪਾ ਤੁਹਾਡੇ ਉੱਪਰ ਹੈ। ਦੋਸਤੋ, ਧਿਆਨ ਰੱਖਣ ਯੋਗ ਗੱਲ ਇਹ ਹੈ ਕਿ ਤੁਸੀਂ ਕਿਸੇ ਤੇ ਵੀ ਵਿਸ਼ਵਾਸ ਨਹੀਂ ਕਰਨਾ ਅਤੇ ਨਾ ਹੀ ਕਿਸੇ ਦੇ ਨਾਲ ਗਲਤ ਵਿਵਹਾਰ ਕਰਨਾ ਹੈ, ਨਹੀਂ ਤਾਂ ਪਰੇਸ਼ਾਨੀ ਦਾ ਸਾਹਮਣਾ ਕਰਨਾ ਤੁਹਾਨੂੰ ਪੈ ਸਕਦਾ ਹੈ। ਇਸ ਗੱਲ ਦਾ ਖਾਸ ਤੁਸੀਂ ਧਿਆਨ ਰੱਖਣਾ ਹੈ। ਜੋ ਵੀ ਕੰਮ ਤੁਸੀਂ ਭਵਿੱਖ ਦੇ ਵਿੱਚ ਸੋਚੇ ਹਨ, ਉਸ ਨੂੰ ਤੁਸੀਂ ਆਪਣੇ ਤੱਕ ਹੀ ਸੀਮਤ ਰੱਖਣਾ ਹੈ ਤੇ ਕਿਸੇ ਦੇ ਬਹਿਕਾਵੇ ਦੇ ਵਿੱਚ ਆ ਕੇ ਕਿਸੇ ਵੀ ਸੀਕਰਟ ਨੂੰ ਤੁਸੀਂ ਲੀਕ ਨਹੀਂ ਕਰਨਾ। ਚੁੱਪਚਾਪ ਕਿਸੇ ਵੀ ਕੰਮ ਦੀ ਸ਼ੁਰੂਆਤ ਕਰੋ ਤਾਂ ਉਸ ਦੇ ਵਿੱਚ ਤੁਹਾਨੂੰ ਸਫਲਤਾ ਜ਼ਰੂਰ ਮਿਲੇਗੀ।
ਅਤੇ ਤੁਹਾਨੂੰ ਲਾਭ ਵੀ ਮਿਲੇਗਾ। ਜੇਕਰ ਤੁਸੀਂ ਕਿਸੇ ਨੂੰ ਆਪਣੇ ਦਿਲ ਦੀਆਂ ਭਾਵਨਾਵਾਂ ਦੱਸਦੇ ਹੋ, ਆਪਣੇ ਸੀਕਰਟ ਦੱਸਦੇ ਹੋ, ਤਾਂ ਉਸ ਦੇ ਵਿੱਚ ਤੁਹਾਨੂੰ ਹਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਜਾਂ ਫਿਰ ਤੁਹਾਨੂੰ ਕਿਸੇ ਵਿਅਕਤੀ ਦੇ ਵੱਲੋਂ ਧੋਖਾ ਮਿਲ ਸਕਦਾ ਹੈ, ਜਾਂ ਫਿਰ ਕੋਈ ਤੁਹਾਡਾ ਸੀਕਰਟ ਸੁਣ ਕੇ ਉਸ ਦਾ ਫਾਇਦਾ ਉਠਾ ਸਕਦਾ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਤੁਹਾਡੇ ਲਈ ਇੱਕ ਬਹੁਤ ਹੀ ਰਾਮਬਾਣ ਮੰਤਰ ਹੈ, ਉਹ ਹੈ ਕਾਮਯਾਬੀ ਦਾ, ਸਫਲਤਾ ਦਾ। ਇਹ ਮੰਤਰ ਦੋਸਤੋ ਇਹ ਹੈ ਕਿ ਤੁਸੀਂ ਆਪਣੇ ਗੁੱਸੇ ਤੇ ਕੰਟਰੋਲ ਕਰਨਾ ਹੈ। ਨਾਲ ਹੀ ਘਰ ਪਰਿਵਾਰ ਵਿੱਚ, ਵਿਆਹਿਕ ਜੀਵਨ ਵਿੱਚ ਕੋਈ ਪਰੇਸ਼ਾਨੀ ਚੱਲ ਰਹੀ ਹੈ ਕਿਸੇ ਵੀ ਤਰ੍ਹਾਂ ਦੀ, ਤਾਂ ਉਹ ਵੀ ਹੁਣ ਇਸ ਸਮੇਂ ਦੇ ਵਿੱਚ ਸਮਾਪਤ ਹੋਵੇਗੀ। ਘਰ ਵਿੱਚ ਕਲੇਸ਼ ਕਿਸੇ ਕਾਰਨ ਦਾ ਹੁੰਦਾ ਹੈ ਤਾਂ ਉਹ ਵੀ ਸਮਾਪਤ ਹੋਣ ਵਾਲਾ ਹੈ। ਹੌਲੀ ਹੌਲੀ ਚੰਗੇ ਵਿਵਹਾਰ ਤੁਹਾਡੇ ਘਰ ਵਿੱਚ ਹੋਣਗੇ। ਧਨ ਦੇ ਮਾਮਲਿਆਂ ਵਿੱਚ ਸਾਵਧਾਨੀ ਤੁਹਾਨੂੰ ਵਰਤਣੀ ਹੋਵੇਗੀ। ਇਸ ਸਮੇਂ ਤੁਹਾਡਾ ਧਨ ਫਸ ਵੀ ਸਕਦਾ ਹੈ। ਕਿਸੇ ਤੇ ਵੀ ਯਕੀਨ ਕਰਕੇ ਤੁਸੀਂ ਆਪਣਾ ਪੈਸਾ ਕਿਤੇ ਵੀ ਨਿਵੇਸ਼ ਨਾ ਕਰੋ। ਨਾਲ ਹੀ ਨਾਲ ਤੁਸੀਂ ਧਨ ਖਰਚਣ ਦੇ ਵਿੱਚ ਵੀ ਸਾਵਧਾਨੀ ਵਰਤਣੀ ਹੋਵੇਗੀ। ਆਪਣੇ ਖਰਚਿਆਂ ਤੇ ਕੰਟਰੋਲ ਕਰਨਾ ਹੋਵੇਗਾ ਤੇ ਖਰਚਿਆਂ ਨੂੰ ਹਿਸਾਬ ਦੇ ਨਾਲ ਚੱਲਣਾ ਹੋਵੇਗਾ, ਤਾਂ ਕੈਰੀਅਰ ਵਿੱਚ ਤੁਹਾਨੂੰ ਸਫਲਤਾ ਮਿਲੇਗੀ। ਪੈਸੇ ਦਾ ਆਗਮਨ ਤੁਹਾਡੇ ਘਰ ਵਿੱਚ ਵੱਧ ਹੋਵੇਗਾ। ਇਸ ਸਮੇਂ ਖਾਸ ਮੁਨਾਫਾ ਵੀ ਹੋਣ ਦੇ ਯੋਗ ਹਨ। ਸਮਾਂ ਤੁਹਾਡੇ ਲਈ ਚੰਗਾ ਚੱਲ ਰਿਹਾ ਹੈ। ਵੈਸੇ ਇੱਕ ਦ੍ਰਿਸ਼ਟੀ ਤੋਂ ਲਾਭ ਮਿਲੇਗਾ। ਆਪਣੇ ਕੰਮ ਵਿੱਚ ਗਤੀ ਪਕੜਨ ਦੇ ਨਾਲ ਤੁਹਾਨੂੰ ਬਹੁਤ ਸਾਰੇ ਲਾਭ ਪ੍ਰਾਪਤ ਹੋਣਗੇ। ਨਾਲ ਹੀ ਨਾਲ ਜੋ ਲੋਕ ਨੌਕਰੀ ਪੇਸ਼ੇ ਵਿਅਕਤੀ ਹਨ, ਉਹਨਾਂ ਨੂੰ ਮਨਚਾਹਾ ਪ੍ਰਮੋਸ਼ਨ ਮਿਲ ਸਕਦਾ ਹੈ। ਵੇਤਨ ਵ੍ਰਿਧੀ ਦੇ ਵੀ ਯੋਗ ਹਨ। ਦੋਸਤੋ, ਇਸ ਸਮੇਂ ਸਥਾਨ ਪਰਿਵਰਤਨ ਦੀ ਸੰਭਾਵਨਾ ਹੈ ਅਤੇ ਤੁਹਾਡੇ ਸਥਾਨ ਦੀ ਪਰਿਵਰਤਨ ਦੇ ਨਾਲ ਤੁਹਾਨੂੰ ਉਸ ਦਾ ਲਾਭ ਹੋਵੇਗਾ। ਤੁਹਾਡੀ ਇਨਕਮ ਦੇ ਵਿੱਚ ਵੀ ਵਾਧਾ ਹੋਵੇਗਾ। ਜੋ ਲੋਕ ਬੇਰੁਜ਼ਗਾਰ ਹਨ, ਉਹਨਾਂ ਨੂੰ ਰੁਜ਼ਗਾਰ ਸੰਬੰਧੀ ਕੋਈ ਸ਼ੁਭ ਸਮਾਚਾਰ ਉਹਨਾਂ ਨੂੰ ਪ੍ਰਾਪਤ ਹੋ ਸਕਦਾ ਹੈ। ਨੌਕਰੀ ਦੇ ਸੰਬੰਧੀ ਕੋਈ ਇੰਟਰਵਿਊ ਜੇਕਰ ਦਿੱਤਾ ਹੈ ਤਾਂ ਉਹ ਪਿਛਲੇ ਕੁਝ ਸਮੇਂ ਤੋਂ ਕੋਈ ਪ੍ਰੀਖਿਆ ਜੇਕਰ ਦਿੱਤੀ ਹੈ ਤਾਂ ਉਸ ਦੇ ਵਿੱਚ ਵੀ ਚੰਗੇ ਪਰਿਣਾਮ ਤੁਹਾਨੂੰ ਮਿਲ ਸਕਦੇ ਹਨ। ਤੁਹਾਡੇ ਘਰ ਪਰਿਵਾਰ ਵਿੱਚ ਖੁਸ਼ੀਆਂ ਦਾ ਮਾਹੌਲ ਰਹੇਗਾ। ਚੰਗਾ ਸਮਾਂ ਇਹ ਕਿਹਾ ਜਾ ਸਕਦਾ ਹੈ ਤੁਹਾਡੇ ਲਈ ਦੋਸਤੋ। ਨਾਲ ਹੀ ਨਾਲ ਜੇਕਰ ਕੋਈ ਬਿਲਡਰ ਜਾਂ ਫਿਰ ਪ੍ਰਾਪਰਟੀ ਦੇ ਨਾਲ ਸੰਬੰਧਿਤ ਤੁਹਾਡਾ ਕੋਈ ਕੰਮ ਹੈ ਤਾਂ ਉਸ ਦੇ ਵਿੱਚ ਤੁਹਾਨੂੰ ਚੰਗਾ ਮੁਨਾਫਾ ਤੁਸੀਂ ਕਮਾ ਸਕੋਗੇ। ਪਰੰਤੂ ਸਾਵਧਾਨੀ ਇਹ ਰੱਖਣੀ ਹੋਵੇਗੀ ਕਿ ਚੋਰੀ ਦੀ ਸੰਭਾਵਨਾ ਹੋ ਸਕਦੀ ਹੈ। ਤੁਸੀਂ ਆਪਣੀਆਂ ਫਾਈਲਾਂ ਜਾਂ ਕੋਈ ਵੀ ਚੀਜ਼ ਹੈ ਉਸ ਦਾ ਖਾਸ ਤੌਰ 'ਤੇ ਧਿਆਨ ਰੱਖੋ। ਆਪਣੇ ਕੈਰੀਅਰ ਸੰਬੰਧੀ ਜੋ ਵੀ ਤੁਸੀਂ ਯੋਜਨਾਵਾਂ ਬਣਾਈਆਂ ਹਨ, ਜੋ ਵੀ ਵਿਚਾਰ ਤੁਸੀਂ ਕਰ ਰਹੇ ਹੋ, ਉਹ ਕਿਸੇ ਯਕੀਨ ਵਾਲੇ ਬੰਦੇ ਨਾਲ ਹੀ ਸ਼ੇਅਰ ਕਰੋ, ਤਾਂ ਹੀ ਤੁਹਾਨੂੰ ਕਾਮਯਾਬੀ ਪ੍ਰਾਪਤ ਹੋਵੇਗੀ। ਜੇਕਰ ਪ੍ਰੇਮ ਸੰਬੰਧਾਂ ਦੀ ਗੱਲ ਕੀਤੀ ਜਾਵੇ ਤਾਂ ਲਵ ਲਾਈਫ ਵਿੱਚ ਜੁੜੀਆਂ ਕੁਝ ਮਹੱਤਵਪੂਰਨ ਗੱਲਾਂ ਇਹ ਹਨ ਕਿ ਤੁਹਾਡੀ ਹੁਣ ਤੱਕ ਜੋ ਵੀ ਅਣਬਣ ਹੋ ਰਹੀ ਸੀ, ਉਸ ਦੇ ਵਿੱਚ ਹੁਣ ਪ੍ਰੇਮ ਤੁਹਾਡਾ ਹੁਣ ਵਧੇਗਾ। ਅਣਬਣ ਤੁਹਾਡੇ ਵਿੱਚ ਜੋ ਵੀ ਥੋੜ੍ਹਾ ਬਹੁਤਾ ਰੁੱਸਣਾ ਮੰਨਣਾ ਚੱਲ ਰਿਹਾ ਸੀ, ਉਹ ਹੁਣ ਖਤਮ ਹੋਵੇਗਾ। ਤੁਸੀਂ ਕਿਤੇ ਘੁੰਮਣ ਦੇ ਲਈ ਵੀ ਜਾ ਸਕਦੇ ਹੋ। ਇਹ ਸਮਾਂ ਤੁਹਾਡੇ ਪੱਖ ਵਿੱਚ ਹੈ। ਪਤੀ ਪਤਨੀ ਦੇ ਸੰਬੰਧਾਂ ਦੇ ਵਿੱਚ ਵੀ ਨੇੜਤਾ ਵਧੇਗੀ। ਕੁਝ ਲੜਾਈ ਝਗੜੇ ਜਿਹੜੇ ਚੱਲ ਰਹੇ ਸਨ, ਉਹ ਹੁਣ ਖਤਮ ਹੋਣਗੇ। ਪ੍ਰੇਮ ਸੰਬੰਧਾਂ ਦੇ ਲਈ ਇਹ ਸਮਾਂ ਬਹੁਤ ਹੀ ਵਧੀਆ ਸਮਾਂ ਹੈ ਅਤੇ ਇਸ ਦਾ ਅਸਰ ਤੁਹਾਡੇ ਘਰ ਪਰਿਵਾਰ ਪਵੇਗਾ। ਲੜਾਈ ਝਗੜੇ ਤੁਹਾਡੇ ਦੂਰ ਹੋਣਗੇ, ਆਪਸ ਦੇ ਵਿੱਚ ਪਿਆਰ ਵਧਣਗੇ। ਬੱਚਿਆਂ ਦੇ ਨਾਲ ਵੀ ਸਮਾਂ ਤੁਸੀਂ ਬਤੀਤ ਕਰੋਗੇ। ਸਿਹਤ ਸੰਬੰਧੀ ਜੇਕਰ ਗੱਲ ਕੀਤੀ ਜਾਵੇ ਤਾਂ ਤੁਹਾਡੀ ਸਿਹਤ ਤੁਸੀਂ ਖਾਸ ਧਿਆਨ ਰੱਖਣਾ ਹੋਵੇਗਾ। ਬਾਹਰ ਦਾ ਖਾਣਾ ਖਾਣ ਤੋਂ ਪਰਹੇਜ਼ ਕਰਨਾ ਹੈ। ਘਰ ਦਾ ਸ਼ੁੱਧ ਹੀ ਖਾਣਾ ਖਾਓ, ਤੁਹਾਡੇ ਲਈ ਬਿਹਤਰ ਹੋਵੇਗਾ, ਨਹੀਂ ਤਾਂ ਤੁਹਾਡੇ ਪੇਟ ਦੇ ਵਿੱਚ ਦਰਦ ਹੋ ਸਕਦਾ ਹੈ। ਕੁੱਲ ਮਿਲਾ ਕੇ ਇਹ 7 ਦਿਨ ਤੁਹਾਡੇ ਲਈ ਬਹੁਤ ਹੀ ਵਧੀਆ ਜਾਣ ਵਾਲੇ ਹਨ। ਤੁਹਾਨੂੰ ਲਾਭ ਹੋਣ ਵਾਲਾ ਹੈ। ਧਨ ਦੇ ਵਿੱਚ ਤੁਹਾਡੇ ਜਿਹੜੀ ਕਮੀ ਸੀ, ਉਹ ਹੁਣ ਦੂਰ ਹੋਣ ਵਾਲੀ ਹੈ। ਨਿਵੇਸ਼ ਜੇਕਰ ਤੁਸੀਂ ਕਿਤੇ ਕੀਤਾ ਹੈ ਤਾਂ ਉਸ ਦੇ ਵਿੱਚ ਤੁਹਾਨੂੰ ਮੁਨਾਫਾ ਮਿਲਣ ਵਾਲਾ ਹੈ। ਇਸ ਸਮੇਂ ਦੇ ਵਿੱਚ ਕਿਸੇ ਤੇ ਵੀ ਯਕੀਨ ਨਹੀਂ ਕਰਨਾ ਤੇ ਆਪਣੀਆਂ ਜੋ ਵੀ ਸੀਕਰਟ ਹਨ, ਉਹਨਾਂ ਨੂੰ ਆਪਣੇ ਤੱਕ ਹੀ ਸੀਮਿਤ ਰੱਖਣਾ ਹੈ, ਤਾਂ ਇਸ ਸਮੇਂ ਦਾ ਤੁਸੀਂ ਪੂਰਾ ਲਾਭ ਉਠਾ ਸਕੋਗੇ। ਸਮੇਂ ਨੂੰ ਆਪਣੇ ਪੱਖ ਵਿੱਚ ਕਰਨ ਦੇ ਲਈ ਸਮੇਂ ਦਾ ਪੂਰਾ ਪੂਰਾ ਲਾਭ ਉਠਾਓ, ਸਮੇਂ ਨੂੰ ਹੱਥੋਂ ਨਾ ਜਾਣ ਦਿਓ। ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਕੁੰਭ ਰਾਸ਼ੀ ਵਾਲਿਆਂ ਦੇ ਜਾਤਕਾਂ ਦੇ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਉਹਨਾਂ ਨੂੰ ਇਹ ਜਾਣਕਾਰੀ ਪ੍ਰਾਪਤ ਹੋ ਸਕੇ। ਧੰਨਵਾਦ।